ਹਾਂਜੀ ਦੋਸਤੋ, ਕੀ ਹਾਲ ਚਾਲ ਹੈ ਜੀ? ਤੇ ਸਭ ਤੋਂ ਪਹਿਲਾਂ ਤੇ ਆਜ਼ਾਦੀ ਦਿਵਸ ਦੀਆਂ ਤੁਹਾਨੂੰ ਸਭ ਨੂੰ ਮੁਬਾਰਕਾਂ। ਦੇਖੋ ਜੀ, ਬੈਂਡ ਵਾਜੇ ਵਾਲੇ ਆ ਗਏ ਆ ਤੇ ਮੀਂਹ ਅੱਜ ਬਹੁਤ ਪੈ ਰਿਹਾ ਹੈ ਤੇ ਅਸੀਂ ਜਾ ਰਹੇ ਹਾਂ Rohan ਦੀ ਦਾੜੀ ਟ੍ਰਿਮ ਕਰਵਾਉਣ ਵਾਸਤੇ, ਕਿਉਂਕਿ ਇਹਦੇ ਰੋਲ ਵਾਸਤੇ ਜਿਹੜੀ ਇਹਨੇ ਦਾੜੀ ਕਟਵਾਈ ਆ ਉਹ ਹਜੇ ਵੀ ਬਹੁਤ ਵੱਡੀ ਆ। ਤੁਸੀਂ ਦੇਖ ਸਕਦੇ ਹੋ ਬਾਰਿਸ਼ ਆ ਰਹੀ ਹੈ ਤੇ ਅਸੀਂ ਪਹੁੰਚ ਚੁੱਕੇ ਹਾਂ ਹੁਣ ਸ਼ੋਪ ਤੇ। ਆਹ ਦੇਖੋ, ਇਹਨੇ ਦਾੜੀ ਟ੍ਰਿਮ ਕਰਵਾ ਕੇ ਆਇਆ ਜੀ ਤੇ ਆਪਾਂ ਫੇਰ ਤੋਂ ਆਏ ਆ ਇਹਦੀ ਦਾੜੀ ਕਟਵਾਉਣ ਵਾਸਤੇ। ਤੇ ਤੁਸੀਂ ਦੇਖ ਸਕਦੇ ਹੋ ਬਾਰਿਸ਼ ਕਰਕੇ ਜਿਹੜੇ ਕੱਪੜੇ ਉਹ ਭਿੱਜ ਚੁੱਕੇ ਆ। ਲਓ ਜੀ, ਕਰੀਮ ਲੱਗ ਰਹੀ ਆ ਹੁਣ ਤੇ ਅੰਕਲ ਨੇ ਕਰ ਲਿਆ ਉਸ ਤਰ੍ਹਾਂ ਤਿਆਰ ਦਾੜੀ ਵੱਢਣ ਵਾਸਤੇ। ਤੇ ਦੱਸਦੇ ਹਾਂ ਤੁਹਾਨੂੰ ਇਹਦੀ ਫਾਈਨਲ ਲੁੱਕ ਵੀ ਦਾੜੀ ਕਟਵਾਉਣ ਤੋਂ ਬਾਅਦ ਕਿੱਦਾਂ ਦਾ ਲੱਗਦਾ। ਤੇ ਜਿਹੜਾ ਅੱਜ ਇਹਦਾ ਰੋਲ ਆ ਉਹ ਕਾਫੀ ਹਾਸੇ ਵਾਲਾ ਆ ਤੇ ਉਹ ਵੀ ਜਲਦੀ ਹੀ ਆਪਾਂ ਵਲੋਗ 'ਚ ਪਾ ਕੇ ਤੁਹਾਨੂੰ ਦੱਸਾਂਗੇ। ਤੇ ਲਓ ਜੀ, ਅੰਕਲ ਹੋ ਗਏ ਆਪਣੇ ਹਥਿਆਰ ਰੈਡੀ ਕਰਕੇ। ਲਓ ਜੀ, ਉਸ ਤਰ੍ਹਾਂ ਚੱਲਣ ਲੱਗਾ, ਹੋ ਗਿਆ ਕੰਮ, ਹੁਣ ਤੇ ਕਟਵਾਉਣੀ ਪੈਣੀ ਆ ਪੂਰੀ। ਜਿਹੜਾ ਇਹਦਾ ਰੋਲ ਆ ਉਹਦੇ ਵਿੱਚ ਬਹੁਤ ਹੀ ਹਾਸਾ ਤੇ ਜਿਹੜਾ ਇਹਦਾ ਕੋਸਟਿਊਮ ਆ ਉਹ ਦੇਖ ਕੇ ਤੁਸੀਂ ਹੈਰਾਨ ਹੋ ਜਾਓਗੇ। ਇਸ ਕਰਕੇ ਜਿਹੜੀ ਦਾੜੀ ਕਟਵਾਉਣੀ ਬਹੁਤ ਜ਼ਿਆਦਾ ਜ਼ਰੂਰੀ ਸੀ ਤੇ ਬਹੁਤ ਮੁਸ਼ਕਲ ਨਾਲ ਅੱਜ ਇਹਨੂੰ ਮਨਾਇਆ ਆ ਕਿ ਨਹੀਂ ਕਟਵਾਉਣੀ ਕਟਵਾਉਣੀ ਆ। ਤੇ ਤੁਸੀਂ ਲੁੱਕ ਦੇਖ ਸਕਦੇ ਹੋ ਦਾੜੀ ਕੱਟਣ ਤੋਂ ਬਾਅਦ ਕਿੱਦਾਂ ਦਾ ਲੱਗਦਾ ਆ, ਨਿਰਾ ਹੀ ਚੂਸੇ ਹੋਏ ਅੰਬ ਦੀ ਗਿਟਕ ਵਾਂਗੂ ਨਿਕਲ ਆਇਆ ਆ। ਤੇ ਬੜੀਆਂ ਤਰਲਾਂ ਤਾਂ ਬੜੇ ਤਰਲੇ ਮਿੰਨਤਾਂ ਕਰ ਕਰਕੇ ਇਹਨੂੰ ਮਨਾ ਕੇ ਲੈ ਕੇ ਆਏ ਆ ਤੇ ਮੇਰਾ ਤੇ ਹਾਸਾ ਹੀ ਨਹੀਂ ਰੁਕ ਰਿਹਾ। ਤੇ ਦੇਖ ਸਕਦੇ ਜੀ ਤੁਸੀਂ ਕਿੱਦਾਂ ਦਾ ਲੱਗ ਰਿਹਾ ਜੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਜਿਹੜਾ ਪੂਰਾ ਪੰਦਰਾਂ ਅਗਸਤ ਦਾ ਜਿਹੜੀ ਪਰਫਾਰਮੈਂਸ ਦਾ ਵਲੋਗ ਆ ਉਹ ਮੈਂ ਜਲਦੀ ਹੀ YouTube ਤੇ ਅਪਲੋਡ ਕਰਾਂਗਾ। ਉਹ ਦੇਖਣ ਦੇ ਲਈ ਤੁਸੀਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜਿਹੜਾ ਕਰਨਾ ਉਹ ਨਹੀਂ ਭੁੱਲਣਾ। ਤੇ ਚਲੋ ਹੁਣ ਆਪਾਂ ਚੱਲੇ ਹਾਂ ਵਾਪਸ ਤੇ ਅਗਲਾ ਵਲੋਗ ਜਿਹੜਾ ਉਹ ਹਸਪੀਟਲ ਦਾ ਹੋਏਗਾ, ਇਹਨੂੰ ਤਿਆਰ ਕਰਨ ਦਾ ਸਾਰਾ ਹੀ ਉਹ ਹੋਏਗਾ ਤੇ ਉਹਦੇ ਵਾਸਤੇ ਤੁਸੀਂ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ।